ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ, 6-6 ਧਾਗਿਆਂ ਦਾ ਇਹ ਡਿਜ਼ਾਈਨ ਆ। ਚਾਰ ਧਾਗੇ ਆਪਾਂ ਐਕਸਟਰਾ ਰੱਖਾਂਗੇ, ਫਿਰ ਇਹ ਆਪਣਾ ਡਿਜ਼ਾਈਨ ਸਹੀ ਆਊਗਾ। ਜਦੋਂ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਰੱਖਣਾ, 6-6 ਦੇ ਹਿਸਾਬ ਨਾਲ ਧਾਗੇ ਰੱਖ ਕੇ ਚਾਰ ਧਾਗੇ ਤੁਸੀਂ ਵੱਧ ਰੱਖਣੇ। ਬੈਕ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੁੰਦਾ, ਸਿੱਧੀ ਸਾਈਡ ਤੋਂ ਆਪਾਂ ਇੱਕ ਸਿੱਧੀ ਸਿਲਾਈ ਕੱਢ ਲਈ। ਹੁਣ ਆਪਾਂ ਬੈਕ ਸਾਈਡ ਤੋਂ ਆ, ਬੈਕ ਸਾਈਡ ਤੋਂ ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਦੋ ਕੁੰਡੇ ਆਪਾਂ ਇਸ ਤਰ੍ਹਾਂ ਸਿੱਧੇ ਬੁਣਾਂਗੇ। ਇਹ ਆਪਣਾ ਬੈਕ ਸਾਈਡ ਤੋਂ ਆ ਤੇ ਚਾਰ ਉਲਟੇ, 2 3 4। ਇਹੀ ਛੇ ਧਾਗੇ ਆਪਾਂ ਦੁਬਾਰਾ ਦੁਬਾਰਾ ਕਰਨੇ ਆ। ਇਹ ਆਪਾਂ ਪਹਿਲੇ ਧਾਗੇ ਨੂੰ ਛੱਡ ਕੇ ਦੋ ਸਿੱਧੇ, ਚਾਰ ਉਲਟੇ, ਦੋ ਫੇਰ ਦੁਬਾਰਾ ਉਸ ਤਰ੍ਹਾਂ ਸਿੱਧੇ ਬਣਾਵਾਂਗੇ, ਫਿਰ ਆਪਣੀ ਸਾਈਡ ਚਾਰ ਉਲਟੇ, 1 2 3 4, ਫਿਰ ਦੋ ਸਿੱਧੇ ਬਣਾਵਾਂਗੇ। ਲਾਸਟ ਵਾਲੇ, ਜਿਹੜਾ ਲਾਸਟ ਵਾਲਾ ਉਹਨੂੰ ਆਪਾਂ ਇਸ ਤਰ੍ਹਾਂ ਹੀ ਬੁਣ ਲਾਂਗੇ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਆਪਾਂ ਨੇ ਜਿਹੜੇ ਉਧਰੋਂ ਸਿੱਧੇ ਬੁਣੇ ਉਹਨਾਂ ਨੂੰ ਦੋ ਨੂੰ ਉਲਟੇ ਬੁਣਾਂਗੇ। ਇਹ ਆਪਾਂ ਬਿਨਾਂ ਬੁਣੇ ਉਤਾਰਿਆ, ਇਹ ਆਪਣੇ ਡਿਜ਼ਾਈਨ ਦੀ ਗਿਣਤੀ 'ਚ ਨਹੀਂ। ਇਹ ਜੋ ਦੋ ਸਿੱਧੇ ਬੁਣੇ ਸੀ ਉਲਟੇ ਬੁਣ ਲਏ, ਧਾਗਾ ਬੈਕ ਸਾਈਡ। ਹੁਣ ਆਪਾਂ ਇਹ ਚਾਰੇ ਧਾਗਿਆਂ ਨੂੰ ਵਲ ਪਾ ਕੇ ਬੁਣਾਂਗੇ, 1 2 3 4। ਇਹਨਾਂ ਨੂੰ ਫਿਰ ਦੋ ਨੂੰ ਉਲਟੇ ਬੁਣਾਂਗੇ, ਇਹਨਾਂ ਨੂੰ ਫਿਰ ਉਸੇ ਤਰ੍ਹਾਂ 1 2 3 4, ਲਾਸਟ ਵਾਲੇ ਫਿਰ ਦੋ ਉਲਟੇ ਬਣਾ, ਇਹਨੂੰ ਵੀ ਇਸ ਤਰ੍ਹਾਂ ਬਣਾ ਲਾਂਗੇ। ਹੁਣ ਆਪਾਂ ਫਿਰ ਬੈਕ ਸਾਈਡ ਆ ਗਏ, ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਦੋ ਧਾਗੇ ਸਿੱਧੇ ਜਿਹੜੇ ਆਪਾਂ ਉਧਰ ਉਲਟੇ ਬੁਣਦੇ ਸੀ, ਫਿਰ ਆਪਣੀ ਸਾਈਡ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਸਾਰਿਆਂ ਨੂੰ ਉਧੇੜ ਲਾਂਗੇ, ਚਾਰਾਂ ਨੂੰ ਉਧੇੜ ਕੇ ਆਪਾਂ ਇਸ ਸਾਈਡ ਫੇਰ ਲਿਆਵਾਂਗੇ ਦੂਜੀ ਸਿਲਾਈ ਤੇ। ਹੁਣ ਇਹ ਆਪਾਂ ਧਾਗੇ ਪਹਿਲਾਂ ਬੁਣਨੇ ਨਹੀਂ, ਇਹਨਾਂ ਦੇ ਵਿਚਕਾਰ ਦੀ ਧਾਗਾ ਵਧਾਉਣਾ ਆਪਾਂ ਨੇ। ਧਾਗਾ ਆਪਾਂ ਉਧਰਲੀ ਸਾਈਡ ਲੈ ਜਾਂਗੇ ਇਸ ਤਰ੍ਹਾਂ, ਇੱਕ, ਫਿਰ ਦੂਜੀ ਸਿਲਾਈ ਵਿੱਚ ਦੀ ਦੋ, ਫਿਰ ਤੀਜੀ ਵਿੱਚ ਦੀ ਤਿੰਨ, ਇਸ ਤਰ੍ਹਾਂ ਹੋ ਗਏ। ਫਿਰ ਹੁਣ ਆਪਣੇ ਇਹ ਤਿੰਨ ਧਾਗੇ, ਤਿੰਨ ਆਪਣੇ ਇਹ ਹੋ ਗਏ, ਇੱਕ ਆਪਣਾ ਇਹ ਹੋ ਗਿਆ, ਇਹਨਾਂ ਦਾ ਚਾਰਾਂ ਦਾ ਆਪਾਂ ਇੱਕ ਕਰਾਂਗੇ।
ਇਸ ਤਰ੍ਹਾਂ ਇਹ ਆਪਣੇ ਚਾਰ ਦੇ ਚਾਰ ਧਾਗੇ ਪੂਰੇ ਹੋ ਗਏ। ਦੁਬਾਰਾ ਫਿਰ ਧਿਆਨ ਨਾਲ ਦੋ ਕੁੰਡੇ ਸਿੱਧੇ, ਇਹਨਾਂ ਦਾ ਆਪਾਂ ਬਲ ਦੇੜਾਂਗੇ ਇਸ ਤਰ੍ਹਾਂ। ਬਲ ਦੇੜ ਕੇ ਹੁਣ ਆਪਾਂ ਇਹ ਕੁੰਡਿਆਂ ਨੂੰ ਪਹਿਲਾਂ ਤਿੰਨ ਨੂੰ ਬੁਣਨਾ ਨਹੀਂ ਹੈਗਾ, ਆਪਾਂ ਇਹਨਾਂ ਦੇ ਵਿਚਕਾਰ ਦੀ ਧਾਗਾ ਵਧਾਉਣਾ। 1, 2, 3, ਇਸ ਤਰ੍ਹਾਂ। ਇਹਨਾਂ ਨੂੰ ਨਹੀਂ ਬੁਣਨਾ, ਇਹ ਤਿੰਨ ਨੂੰ ਨਹੀਂ ਬੁਣਨਾ। ਜਿਹੜੀ ਆਹ ਤਿੰਨ ਆ ਜਿਹੜੇ ਆਪਣੇ ਪਹਿਲਾਂ ਸਿਲਾਈ ਤੇ ਸੀਗੇ ਤੇ ਇੱਕ ਚੌਥਾ, ਇਹਨਾਂ ਚਾਰਾਂ ਨੂੰ ਇੱਕ ਕਰ ਦਾਂਗੇ। ਤਿੰਨ ਆਪਣੇ ਇਹ ਹੋ ਗਏ, ਇੱਕ ਆਪਣਾ ਇਹ ਹੋ ਗਿਆ, ਦੋ ਆਪਾਂ ਫਿਰ ਸਿੱਧੇ ਬੁਣ ਲਏ। ਲਾਸਟ ਵਾਲੇ ਨੂੰ ਵੀ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਆਪਾਂ ਦੋ ਕੁੰਡੇ ਉਲਟੇ, ਜਿਹੜੇ ਆਪਾਂ ਉਲਟੇ ਬੁਣਦੇ ਹਰ ਵਾਰ ਇਸ ਤਰ੍ਹਾਂ ਬੁਣੇ ਜਾਣਗੇ, ਤੇ ਇਹਨਾਂ ਨੂੰ ਆਪਾਂ ਚਾਰਾਂ ਨੂੰ ਸਿੱਧੇ ਬੁਣ ਲਾਂਗੇ। 1, 2, 3, 4, ਫਿਰ ਧਾਗਾ ਆਪਣੀ ਸਾਈਡ, ਦੋ ਉਲਟੇ, ਫਿਰ ਇਹ ਆਪਾਂ ਇਹਨਾਂ ਨੂੰ ਸਿੱਧੇ ਬੁਣ ਲਾਂਗੇ। ਫਿਰ ਧਾਗਾ ਆਪਣੀ ਸਾਈਡ, ਦੋ ਉਲਟੇ, ਲਾਸਟ ਵਾਲੇ ਨੂੰ ਵੀ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਬੈਕ ਸਾਈਡ ਤੋਂ ਫੇਰ ਆਪਾਂ ਦੁਬਾਰਾ ਇੱਥੇ ਤੱਕ ਆਪਣਾ ਚਾਰ ਸਲਾਈਆਂ 'ਚ ਇਹ ਡਿਜ਼ਾਈਨ ਕੰਪਲੀਟ ਹੋ ਗਿਆ। ਦੁਬਾਰਾ ਜਿਵੇਂ ਆਪਾਂ ਬੈਕ ਸਾਈਡ ਤੋਂ ਪਹਿਲਾਂ ਬੁਣਿਆ ਸੀਗਾ, ਦੋ ਉਲਟੇ, ਫਿਰ ਧਾਗਾ ਆਪਣੀ ਸਾਈਡ, ਚਾਰ ਸਿੱਧੇ ਇਸ ਤਰ੍ਹਾਂ, ਫਿਰ ਦੋ ਸਿੱਧੇ, ਚਾਰ ਉਲਟੇ, ਲਾਸਟ ਵਾਲੇ ਆਪਾਂ ਤੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਇੱਧਰਲੀ ਹੁਣ ਦੁਬਾਰਾ ਫਿਰ ਆਪਣਾ ਇਸੇ ਤਰ੍ਹਾਂ ਇਹ ਡਿਜ਼ਾਈਨ ਬਣੂਗਾ। ਇਸ ਤਰ੍ਹਾਂ ਇਹ ਡਿਜ਼ਾਈਨ ਬਣਦਾ ਆਊਗਾ, ਬਹੁਤ ਹੀ ਪਿਆਰਾ ਬਣ ਕੇ ਆਊਗਾ। ਬਣਾ ਕੇ ਜ਼ਰੂਰ ਵੇਖਿਓ, ਕਿਵੇਂ ਲੱਗਾ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।